ਦੇ ਸਾਹਬ ਦੇ ਸਾਹਬ ਦੇ ਵਾਸਤੇ ਇਹ ਤਰੀਕ ਨਾਮ ਦੇਵਾ ਸਿੱਖ ਸੰਗਤਾਂ ਨੂੰ ਜੈਵਾਲ ਵਿਖੇ ਹਰਨਵਾਲ ਵਿਖੇ ਅੱਜ ਜੋ ਪਾਵਨ ਬਾਗ ਦੀ ਕੀਰਤ ਤੇ ਸਤਗੁਰ ਮਹਕੀਨਾਂ ਆਜੀ ਵੱਲੋਂ ਜਿਹੜਾ ਪਾਵਨ ਪ੍ਰਗਟ ਦੇ ਵਿੱਚ ਸੁਭਾਗ ਦੇ ਵਿੱਚ 4 ਤਰੀਕ ਨੂੰ ਬਹੁਤ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਆ ਚੱਲੀ ਜਾ ਰਹੀ ਹੈ ਜਿਹਦੇ ਵਿੱਚ ਸਾਰੀਆਂ ਜੱਸੇ ਬੰਦੀਆਂ ਸੇਕ ਸੰਤਾਂ ਬਾਬਾ ਜੀਵਨ ਸਿੰਘ ਦਾਲਾ ਵਾਲੇ ਜਾਂ ਹੋਰ ਵੀ ਜਿਹੜੇ ਦਲਤ ਸਮਾਜ ਦੇ ਜਿੰਨੇ ਵੀ ਸਾਡੇ ਕਾਰਕਟਰ ਜਿਹੜੇ ਅੰਮ੍ਰਿਤਸਰ ਧਰਤੀ ਤੇ ਜਿਹੜੇ ਲੱਗਦਾ ਕਿ ਤਰੁਆ ਪੀਰਾਂ ਦੀ ਧਰਤੀ ਤੇ ਆਪੋ ਆਪਣੇ ਤਰੀਕੇ ਦੇ ਨਾਲ ਜਿਹੜਾ ਸੰਤਾਂ ਦੀਆਂ ਸੇਵਾ ਕਰਦੇ ਆ ਸਾਰਿਆਂ ਨੂੰ ਮੈਨੂੰ ਗਿਰਦੇ ਜੈਵਾਲ ਵੀ ਕੀ ਹਰਵਾਲ ਵੀ ਕੀ ਕਰਦੇ ਔਰ ਪਰ ਬੰਦੇ ਵਸੇ ਸਮਾਜ ਦੇ ਵਿੱਚ ਉਹਨਾਂ ਨੂੰ ਇਸ ਪ੍ਰਗਟ ਦੀ ਹੁੰਦੀਆਂ ਲੱਖ ਲੱਖ ਵਧਾਈਆਂ ਵੀ ਦੇਣੇ ਆ ਸ਼ਨਾਲ ਦੇ ਨਾਲ ਪੀਲ ਕਰਦੇ ਕਿ ਆਪੋ ਆਪਣੇ ਵਿਕਲਾ ਦੇ ਜਿੰਨੇ ਵੀ ਵਾਲਮੀ ਦੇ ਨਾਮ ਦੇ ਵਸ ਇੱਕ ਸੰਤਾਂ ਮੋਟਰਸਾਈਕਲਾਂ ਤੇ ਜਗ ਗੱਡੀਆਂ ਤੇ ਟਰੈਕਟਰ ਟਰਾਲੀਆਂ ਤੇ ਲਾਲ ਰੰਗ ਦਾ ਤੀਰ ਕਮਾਲ ਵਾਲਾ ਨਿਸ਼ਾਨ ਲਾ ਕੇ ਆਪਣੇ ਸਿਰਾਂ ਤੇ ਵੀ ਦਾਲ ਦਸਤਾਰਾਂ ਸਜਾ ਕੇ ਪਰਨੇ ਲੀਸੀਆਂ ਸਜਾ ਕੇ ਭੈਣਾੜ ਬੇਨਤੀ ਹੈ ਕਿ ਸਰਦੇ ਨਾਲ ਚੁੰਨੀਆਂ ਲੈ ਕੇ ਇੱਕ ਵਿਸ਼ਾਲ ਕਾਟ ਜਿਹੜਾ ਪਾਉਣ ਵਾਲੀ ਨੀਂਗ ਤੇ ਉਹ ਦਿਖਾਇਆ ਜਾਵੇ ਪਰਮੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੇ ਉਤਰਵਾਰਾਂ ਮੇਲੇ ਪਾਉਣ ਕੇ 4 ਤਰੀਕ ਨੂੰ ਸੋਪਾ ਯਾਤਰਾ ਦੇ ਵਿੱਚ ਜਿਹੜੇ ਆ ਸ਼ਾਮਲ ਹੋ ਚੈ ਵਾਲੀ ਕੀ ਹਾਰਾ ਰੋ। ਅੰਤ ਵਿੱਚ ਸਭ ਨੂੰ ਬਹੁਤ ਬਹੁਤ ਧੰਨਵਾਦ ਜੀ ਜੀ ਕੀ ਖੇਡ। ਸੋਤਕੂ ਬੁਰੂ ਕੋਲ ਮਾਸ਼ੀ ਦਾ ਸ਼ੁਰੂ ਦਿਹਾੜਾ ਆ ਰਿਹਾ ਉਸੇ ਦਿਨ ਹੀ ਰਬੂ ਵਾਲਮੀਕੀ ભગવાન ਦਾ ਵਰਗਤੀ ਵਸਤੂ ਦਾ ਬੜੀ ਹਮ ਹਮ ਆ ਕੇ ਮਨਾਇਆ ਜਾ ਰਿਹਾ ਹੈ ਤੁਮਾ ਦਾ ਪ੍ਰਸਤੁਲੋਂ 4 ਤਰੀਕ ਨੂੰ ਉਸੇ ਉਪਲਖ ਦੇ ਵਿੱਚ ਇੱਕ ਸ਼ਹਿਰ ਦੇ ਵਿੱਚ ਸ਼ੋਭਾ ਯਾਤਰਾ ਕੀਤੀ ਜਾ ਰਹੀ ਹੈ ਜਿਹੜੀ ਕਿ ਵਿਸ਼ਾਲ ਰੱਤ ਸ਼ੋਭਾ ਯਾਤਰਾ ਹੋਏਗੀ ਜਿਹਦੇ ਵਿੱਚ ਹਾਥੀ, ਮੂਤ, ਥੋੜੇ ਤੇ ਰੱਤ ਜਿਹੜੇ ਉਹ ਆਪਾਂ ਪੂਰੇ ਸ਼ਹਿਰ ਦੇ ਵਿੱਚ ਪਰਿਕਰਮ ਕਰਾਂਗੇ ਵਾਲਮਿਕੀ ਭਗਵਾਨ ਜੀ ਦੀ ਰਸਮ ਨਾਲ ਜੀ ਤਿੰਨ ਜਮਾਇਨ ਸਾਹਿਬ ਨਾਲ ਲੈ ਕੇ ਸੋ ਸਾਰੀ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿੱਧਰੋਂ ਜਿੱਧਰੋਂ ਵੀ ਇਹ ਰੱਥ ਯਾਤਰਾ ਨਿਕਲੇ ਫੁੱਲਾਂ ਦੇ ਨਾਲ ਗੁਲਾਬ ਦੇ ਫੁੱਲਾਂ ਦੇ ਨਾਲ ਇਸ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਜਾਵੇ ਸੰਤਮਲਕੇਸ਼ ਨਾਲ ਜੀ ਦੀ ਟੀਮ ਉਸ ਸ਼ੋਭਾ ਯਾਤਰਾ ਦੇ ਵਿੱਚ ਹੋਏਗੀ ਸੋ ਜਿੱਥੇ ਜਿੱਥੇ ਤੱਕ ਮੇਰੀ ਆਵਾਜ਼ ਪਹੁੰਚਦੀ ਹੈ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਸ਼ਾਨ ਸ਼ੋਭਾ ਯਾਤਰਾ ਦਾ ਸਵਾਗਤ ਕਰੇ ਅਜਿਹਾ ਨਾ ਕਿ ਜੇ ਪਾਲ ਨਹੀਂ ਲੱਗਦਾ ਲੇਕਿਨ ਉਸੇ ਤੋਂ ਹੋਇਆ ਤਾਂ ਜਿਹੜੀ ਸਾਖੀ ਕਿ ਮੇਰਾ ਪ੍ਰਗਟ ਦਿਵਸ ਆ ਰਿਹਾ ਹੈ ਮੈਂ ਸਮੂਹ ਸੰਗਤ ਨੂੰ ਗਿਆਨ ਦੇਣਾ ਵੀ ਬੱਚੇ ਸਾਡੇ ਸੰਸਦ ਕੋਪੋਬਿਲਿਟੀ ਨਾਲ ਜੀ ਇਹਨਾਂ ਦੇ ਆਦੇਸ਼ਨ ਤਰ੍ਹਾਂ ਪੂਰੀ ਸੰਗਤ ਨੂੰ ਅਸੀਂ ਹੌਬਹੁ ਮਾਗੇ ਕੌਂਸਲ ਦੀ ਸਰਪਾਰਤਾ ਕਰੋ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਕਿੰਨੀ ਤਰੀਕ ਨੂੰ ਜਿਹੜੀ ਸ਼ੋਭਾ ਯਾਤਰਾ ਨੂੰ ਸ਼ੋਭਾ ਯਾਤਰਾ ਜਿਹੜੀ ਗੋਲ ਬਾਗ ਤੋਂ ਉਹਦਾ ਚੋਰੀ ਤਰੀਕ ਚਾਰ ਆ ਤੇ ਇਹ ਇਥੋਂ ਗੋਲ ਬਾਗ ਤੋਂ ਲੈ ਕੇ ਤਿੰਨ ਜਰਵਾਲੀ ਪਿੰਡ ਤੱਕ ਜਾਈ ਹੋਗੀ ਉਹ ਸੰਸਰੂਪ ਬੇਨਤੀ ਆ ਕਿ ਜਿਹੜੀ ਇਸ ਸ਼ੋਭਾ ਯਾਤਰਾ ਸ਼ੋਭਾ ਯਾਤਰਾ ਦਾ ਪੂਰਾ ਮਾਰਗ ਦਾ ਸੁਰਖਾਰ ਕਰਨਾ ਤੇ ਸੁਰੂ ਕਰਕੇ ਪੁੱਛਿਆ ਪ੍ਰਾਪਤ ਕਰੀ ਜੀ ਆਵਾਜ਼ ਦੇ ਰਿਹਾ ਹਾਂ ਵਿਸ਼ਵਾਸੀਆਂ ਨੂੰ ਬਾਕੀ ਖਬਰ ਨਾਲ ਦੀ ਨਾਲ ਮੈਂ ਨੂੰ ਸੰਤ ਨੂੰ ਜਿਹੜਾ ਫਿਲਮ ਕੰਪਨੀ ਫਰਕਟ ਦੇ ਜੀਆਂ ਲੱਖ ਲੱਖ ਦਾ ਫਾਰਮ ਤੋਂ ਉਹ ਜਿਆਦਾ ਬਣ ਰਿਹਾ ਹੈ ਕਾ